ਹਾਂਜੀ ਸਰ, ਕੀ ਕਹਿਣਾ, ਕੀ ਨਾਮ ਹੈ ਤੁਹਾਡਾ, ਕੀ ਕਹਿਣਾ ਚਾਹੁੰਦੇ ਅੱਜ ਪ੍ਰਧਾਨ ਜੀ?
ਸਤਿ ਸ੍ਰੀ ਅਕਾਲ ਜੀ। ਸੋ ਮੇਰਾ ਨਾਮ ਹਰਜਿੰਦਰ ਸਿੰਘ ਢਿੱਲੋਂ। ਅੱਜ ਜਿਹੜਾ ਹੈਗਾ ਹੈਗਾ ਸਾਡਾ ਇਹ ਪੰਜਾਬ ਦੋਧੀ ਡੇਅਰੀ ਯੂਨੀਅਨ ਏਕਤਾ ਦਾ ਸੂਬਾ ਪੱਧਰੀ ਚੋਣ ਇਜਲਾਸ ਆ ਜਿਹੜਾ ਉਹ ਬਠਿੰਡਾ ਵਿਖੇ ਰੱਖਿਆ ਗਿਆ ਸੀਗਾ। ਲਗਭਗ ਚੌਦਾਂ ਚੌਦਾਂ ਪੰਦਰਾਂ ਜਿਹੜਿਆਂ ਨੇ ਜਿਹੜੀ ਸ਼ਮੂਲੀਅਤ ਕੀਤੀ ਹੈ ਇਸ ਇਜਲਾਸ ਵਿੱਚ ਅਤੇ ਸਾਡੀ ਜਥੇਬੰਦੀ ਦੇ ਆਪਾਂ ਕਹਿ ਲਈਏ ਪੁਰਾਣੇ ਸਿਰ ਕੱਢ ਆਗੂ ਜਿਨ੍ਹਾਂ ਨੇ ਜਥੇਬੰਦੀ ਦੀ ਜੜ ਲਾਈ ਹੈ, ਜਿਵੇਂ ਕਿ ਗੁਰਦੇਵ ਸਿੰਘ ਫੌਜੀ, ਸਰਦਾਰ ਸੁਭਾਸ਼ ਚੰਦ ਸਠੀਜਾ ਜੀ ਅਤੇ ਛਿੰਦਾ ਜੀ ਰਾਮਪੁਰੇ ਤੋਂ ਅਤੇ ਸੋਹਣ ਸਿੰਘ ਭੁੱਚੋ ਕਲਾਂ ਤੋਂ, ਜੋ ਸਾਡੇ ਪਹਿਲਾਂ ਮੰਨ ਲਓ ਸੂਬੇ ਦੇ ਪ੍ਰਧਾਨ ਰਹਿ ਚੁੱਕੇ ਆ। ਸੋ ਜਿਹੜਾ ਅੱਜ ਦਾ ਜਿਹੜਾ ਇਹ ਸੀਗਾ, ਅੱਜ ਵੀ ਸੂਬਾ ਕਮੇਟੀ ਦੀ ਨਵੇਂ ਸਿਰੋਂ ਜਿਹੜੀ ਇਹ ਚੋਣ ਹੋ ਜਾ ਜਾ ਰਹੀ ਸੀ, ਕਿਉਂਕਿ ਜਿਹੜੀ ਦੁੱਧ ਦੇ ਰੇਟਾਂ ਵਿੱਚ ਆ ਉਹ ਬਹੁਤ ਵੱਡੀ ਗਿਰਾਵਟ ਆ ਰਹੀ ਹੈ ਤੇ ਉਸ ਦੇ ਤਹਿਤ ਜਿਹੜਾ ਹੈਗਾ ਇੱਕ ਜਥੇਬੰਦੀ ਨੂੰ ਸਰਗਰਮ ਕਰਕੇ ਆਪਾਂ ਕਹਿ ਲਈਏ ਵੀ ਸਰਕਾਰ ਵਿਰੁੱਧ ਆਪਦਾ ਆਪਦਾ ਨਾਅਰੇਬਾਜ਼ੀ ਕਰਕੇ ਅਤੇ ਜਿਹੜੇ ਸਾਡੇ ਕਿਸਾਨ ਭਰਾ, ਦੋਧੀ ਭਰਾ ਮੰਦੇ ਦੀ ਮਾਰ ਝੱਲ ਰਹੇ ਆ, ਕਿਉਂਕਿ ਸਰਕਾਰੀ ਜੋ ਡੈਰੀਆਂ ਹੈਗੀਆਂ ਉਹਨਾਂ ਦੇ ਰੇਟ ਪਿੰਡਾਂ ਦੇ ਵਿੱਚ ਜ਼ਿਆਦਾ ਗੇ ਅਤੇ ਇੱਥੇ ਦੁੱਧ ਡੋਲਣ ਵਾਲਾ ਕੰਮ ਹੋਇਆ ਪਿਆ। ਇੱਥੇ ਜਿਹੜੇ ਰੇਟ ਆ ਘੱਟ ਹੈ। ਜੋ ਸਾਡੇ ਦੋਧੀ ਭਰਾ ਘਰਾਂ ਦੇ ਵਿੱਚ ਦੁੱਧ ਪਾਉਂਦੇ ਆ, ਕੋਈ ਉਹਦੇ ਚੋਂ ਚਾਰ ਰੁਪਈਆਂ ਦਾ ਮਾਰਜਨ ਨਿਕਲਦਾ ਗਾ, ਤਾਂ ਜੇ ਕੋਈ ਵੀਹ ਤੀਹ ਕਿਲੋ ਦੁੱਧ ਕਿਸੇ ਕੋਲੇ ਬਚ ਜਾਂਦਾ ਤਾਂ ਜਦੋਂ ਉਹ ਡੇਅਰੀ ਤੇ ਦੁੱਧ ਛੱਡਦਾ ਤਾਂ ਲਗਭਗ ਉਹਨੂੰ ਬਾਰਾਂ ਪੰਦਰਾਂ ਰੁਪਈਏ ਕਿਲੋ ਦਾ ਘਾਟਾ ਪੈਂਦਾ ਹੈਗਾ, ਕਿਉਂਕਿ ਪਿੰਡਾਂ ਚੋਂ ਲਗਭਗ ਅੱਠ ਰੁਪਈਏ ਫੈਂਟ ਤੇ ਦੁੱਧ ਆ ਰਿਹਾ ਹੈਗਾ, ਇੱਥੇ ਰੇਟ ਆ ਜਿਹੜਾ ਸਾਢੇ ਛੇ ਛੇ ਰੁਪਏ ਸੱਠ ਪੈਸੇ।
ਤੁਹਾਡੇ ਵੱਲੋਂ ਕੀ ਕੀ ਅੱਜ ਫੈਸਲੇ ਲਏ ਗਏ ਆਪਾਂ ਗੱਲ
ਅੱਜ ਜਿਹੜਾ ਹੈਗਾ ਗਾ ਸਾਡੀ ਸੂਬਾ ਪੱਧਰੀ ਜਿਹੜੀ ਮੀਟਿੰਗ ਸੀ, ਉਹਦੇ 'ਚ ਜਿਹੜਾ ਮੈਨੂੰ ਜਿਹੜੀ ਕਿ ਹਰਜਿੰਦਰ ਸਿੰਘ ਢਿੱਲੋਂ, ਪਹਿਲਾਂ ਮੈਂ ਜ਼ਿਲ੍ਹਾ ਪ੍ਰਧਾਨ ਸੀਗਾ ਪੰਜਾਬ ਦੋਧੀ ਡੇਅਰੀ ਯੂਨੀਅਨ ਏਕਤਾ ਦਾ, ਆਪਣੀ ਪਿੱਛੇ ਜੇ ਚੋਣ ਹੋਈ ਆ, ਅੱਜ ਮੈਨੂੰ ਸੂਬਾ ਪ੍ਰਧਾਨਗੀ ਦਾ ਜਿਹੜਾ ਸਾਡੇ ਪੁਰਾਣੇ ਅਹੁਦੇਦਾਰਾਂ ਵੱਲੋਂ ਮੀਟਿੰਗ ਕਰਕੇ ਮਾਣ ਬਖਸ਼ਿਆ ਗਿਆ ਹੈਗਾ, ਪੰਜਾਬ ਦੋਧੀ ਡੇਅਰੀ ਯੂਨੀਅਨ ਏਕਤਾ ਦਾ ਸੂਬਾ ਪ੍ਰਧਾਨ ਲਾਇਆ ਗਿਆ। ਸੋ ਮੈਂ ਸਾਰੇ ਹੀ ਪੁਰਾਣੇ ਆਗੂਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਅਤੇ ਇਹਨਾਂ ਨੂੰ ਇਹ ਵਿਸ਼ਵਾਸ ਦਿਵਾਉਣਾ ਗਾ ਕਿ ਜੋ ਤੁਸੀਂ ਇਹ ਮੇਰੇ ਤੇ ਜ਼ਿੰਮੇਵਾਰੀ ਸੌਂਪੀ ਹੈ ਤੇ ਜੋ ਵੀ ਆਪਾਂ ਨੂੰ ਦੁੱਧ ਧੰਦੇ ਨਾਲ ਸੰਬੰਧਿਤ ਦਿੱਕਤਾਂ ਆ ਰਹੀਆਂ ਹੈਗੀਆਂ, ਜਲਦ ਹੀ ਇਸ ਦੇ ਮੁੱਦਿਆਂ ਤੇ ਜਿਹੜਾ ਬੋਲਿਆ ਜਾਊਗਾ ਤੇ ਸੰਘਰਸ਼ ਕਰੇ ਜਾਣਗੇ ਅਤੇ ਜਿਹੜਾ ਦੋਧੀ ਸਾਥੀਆਂ ਦਾ ਮੰਨ ਲਓ ਆਪਾਂ ਕਹਿ ਲਈਏ ਮੋਢੇ ਨਾਲ ਮੋਢਾ ਜੋੜ ਕੇ ਖੜਿਆ ਜਾਊਗਾ ਜਥੇਬੰਦੀ ਵੱਲੋਂ ਤੇ ਵੱਧ ਚੜ੍ਹ ਕੇ ਜਿਹੜਾ ਇਹ ਕੰਮ ਕੀਤਾ ਜਾਊਗਾ।
ਨਾਲ ਹੈ। ਕੱਲ ਨੂੰ ਤੂੰ ਇਹ ਨਾ ਕਹੀਂ ਕਿ ਮੇਰੇ ਨਾਲ ਕੈਸ਼ੀਅਰ ਨਹੀਂ ਸਹੀ ਚੱਲਿਆ, ਮੇਰੇ ਨਾਲ ਵਾਈਸ ਨਹੀਂ ਸਹੀ ਚੱਲਿਆ ਜਾਂ ਮੇਰੇ ਨਾਲ ਕੋਈ।
ਜ਼ਰੂਰ ਸਾਡੇ ਜਿਹੜੇ ਨਵੇਂ ਪੰਜਾਬ ਪ੍ਰਧਾਨ ਜੀ ਉਹਨਾਂ ਬਾਰੇ ਤੇ ਸਾਰਿਆਂ ਨੇ ਇਹ ਗੱਲਬਾਤ ਸੁਣ ਕੇ ਜਾਣੀ ਆ।
ਖੜੇ।
ਦੋਧੀ ਡੇਅਰੀ ਯੂਨੀਅਨ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਦੋਧੀ ਡੇਅਰੀ ਯੂਨੀਅਨ।
ਤਾੜੀਆਂ ਮਾਰ ਦਿਓ ਜੀ। ਪ੍ਰਧਾਨ ਜੀ, ਪ੍ਰਧਾਨ ਜੀ, ਢਿੱਲੋਂ ਸਾਹਿਬ ਮਾੜਾ ਖੜੇ ਕੋਲੇ, ਕੋਲੇ, ਕੋਲੇ ਖੜੇ।